ਜਿਹੜਾ ਸਰਕਾਰ ਨੇ ਸਿੱਖਾਂ ਨੂੰ ਜੋ ਪਿਛਲੇ ਸਾਲ 2023 ਚ ਉਹਨਾਂ ਨੇ ਬੜਾ ਵੱਡਾ ਨੈਰੇਟਿਵ ਸਿਰਜ ਕੇ ਸਿੱਖਾਂ ਨੂੰ ਪੂਰੀ ਦੁਨੀਆ ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਨੂੰ ਇਹ ਲੋਕਾਂ ਨੇ ਚੱਕਣਾ ਚੂਰ ਕਰ ਦਿੱਤਾ ਇਸ ਕਰਕੇ ਹੁਣ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜੇ ਉਹਨਾਂ ਦੇ ਝੂਠੇ ਇਲਜ਼ਾਮ ਜਿਹੜੇ ਸੀ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਲੋਕਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ ਸਰਕਾਰ ਵੀ ਕਹਿੰਦੀ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਲੜਦੇ ਹਾਂ ਪਰ ਮੈਨੂੰ ਲੱਗਦਾ ਰਸ਼ਿਆਂ ਨੂੰ ਸਪੋਰਟ ਕਰ ਰਹੇ ਆ ਉਹਨਾਂ ਨੂੰ ਜਲਦੀ ਜਲਦੀ ਛੱਡ ਕੇ ਤੇ ਲੋਕਾਂ ਵਿਚ ਵਿਚਰਨ ਤੇ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਵਾਸਤੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸਰਕਾਰ ਨਾਲ ਚੁਕ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੀ ਸੰਗਤਾਂ ਦੇ ਆਲਓਵਰ ਸਪੋਰਟਰਾਂ ਦਾ ਤਹਿ ਦਿਲੋਂ ਤੁਹਾਨੂੰ ਆਦ ਕਰਦੀ ਆ ਕਿ ਜਿਨ੍ਹਾਂ ਨੇ ਬਹੁਤ ਹੀ ਸਾਥ ਦਿੱਤਾ ਤੇ ਬਹੁਤ ਹੀ ਚੜ੍ਹਦੀ ਕਲਾ 'ਚ ਜਿਹੜਾ ਰਿਜ਼ਲਟ ਆ ਰਿਹਾ ਵਾ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦੀ ਆ ਬਹੁਤ ਤਹਿ ਦਿਲੋਂ ਜੇ ਤੁੰਬਾ ਵੀ ਅੰਮ੍ਰਿਤਪਾਲ ਜੀ ਦੇ ਸੁਪਨੇ ਸੀ ਜਿਹੜੇ ਸੁਪਨੇ ਨੇ ਕਿ ਨਸ਼ਾ ਦੇ ਵਿਰੁੱਧ ਨੌਜਵਾਨੀ ਨੂੰ ਗਿਆ ਉਦਾਨਾ ਸੰਜਾਰੀ ਹਾਂਜੀ ਉਹ ਵੀ ਵਾਹਿਗੁਰੂ ਕਿਰਪਾ ਕਰੇ ਜੋ ਵੀ ਅਸੀਂ ਕਿਹਾ ਸੰਗਤਾਂ ਚ ਜਾ ਕੇ ਨਸ਼ੇ ਦੇ ਮੁੱਦੇ ਜੋ ਵੀ ਜਿੰਨੇ ਵੀ ਆ ਉਹ ਸਾਰਿਆਂ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਪੂਰਾ ਉਤਰਿਆ ਜਾਏ ਇਹ ਜੀ ਪਹਿਲਾਂ ਤੇ ਅਸੀਂ ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਕਰਦੇ ਹਾਂ ਜੇ ਜਿਨ੍ਹਾਂ ਨੇ ਇਹ ਸਾਰੀ ਮੁਹਿੰਮ ਦੀ ਅਗਵਾਈ ਕੀਤੀ ਤੇ ਸੰਗਤਾਂ ਚ ਇੰਨਾ ਪਿਆਰ ਸਤਕਾਰ ਜਿਹੜਾ ਉਹਨਾਂ ਦਿੱਤਾ ਉਹਨਾਂ ਵਾਸਤੇ ਸਾਨੂੰ ਅਮੀਰ ਸੀ ਕਿ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਤੇ ਉਹ ਉਹ ਸੱਚ ਹੋ ਰਹੀ ਆ ਇਸ ਕਰਕੇ ਅਸੀਂ ਇਹ ਸੰਗਤਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲ ਤੋਂ ਕਿ ਉਹਨਾਂ ਨੇ ਇਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਡਾ ਇੱਕ ਛੋਟੇ ਜਿਹੇ ਬੰਦਿਆਂ ਦਾ ਇੰਨਾ ਵੱਡਾ ਸਾਥ ਦਿੱਤਾ ਜਿਹੜਾ ਸਰਕਾਰ ਨੇ ਸਿੱਖਾਂ ਨੂੰ ਜੋ ਪਿਛਲੇ ਸਾਲ 2023 ਚ ਉਹਨਾਂ ਨੇ ਬੜਾ ਵੱਡਾ ਨੈਰੇਟਿਵ ਸਰਜ ਕੇ ਸਿੱਖਾਂ ਨੂੰ ਪੂਰੀ ਦੁਨੀਆ ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਨੂੰ ਇਹ ਲੋਕਾਂ ਨੇ ਚੱਕਣਾ ਚੂਰ ਕਰ ਦਿੱਤਾ ਇਸ ਕਰਕੇ ਹੁਣ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜੇ ਉਹਨਾਂ ਦੇ ਝੂਠੇ ਇਲਜ਼ਾਮ ਜਿਹੜੇ ਸੀ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਲੋਕਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ ਉਹਨਾਂ ਮੇਪਾਲ ਜੀ ਦੀ ਖੁਆਇ ਸੀ ਨੌਜਵਾਨ ਨੂੰ ਨਸ਼ੇਦ ਕਰਨਾ ਬ੍ਰਿਓ ਜਾਰੀ ਉਸ ਤੇ ਖੜੇ ਰਹੇ ਹਾਂ ਹਾਂਜੀ ਨਸ਼ਿਆਂ ਵਾਸਤੇ ਤੇ ਉਹ ਉਹਨਾਂ ਨੂੰ ਜਿੰਨਾ ਵੀ ਸਮਾਂ ਮਿਲੂਗਾ ਸਭ ਤੋਂ ਵੱਡੀ ਲੜਾਈ ਸਾਡੀ ਨਸ਼ਿਆਂ ਦੇ ਖਿਲਾਫ ਹੀ ਰਹੂਗੀ ਜੀ ਤੇ ਜੀ ਜੀ ਹਾਂ ਅਗਲ ਕਿਸਤਾਂ ਲੱਗ ਰਿਹਾ ਅਮਰਪਾਲ ਜੀ ਹੁਣ छुੜਾਉਣ ਵਾਸਤੇ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਗਵਰਨਮੈਂਟੋਂ ਕਿਹਦਾ ਜਿਹਾ ਕੈਂਡੀਡੇਟ ਹੈ ਪਾਰਗੀ ਨਿਮਤੀ ਪਾਗੇ ਹਾਂਜੀ ਇਹ ਤੇ ਹੁਣ ਸਰਕਾਰ ਨੂੰ ਖੁਦ ਹੀ ਸੋਚਣਾ ਚਾਹੀਦਾ ਹੈ ਕਿ ਜੀ ਉਹਨਾਂ ਨੂੰ ਮੈਂ ਹੀ ਤੇ ਸੋਚਦਾ ਕਿ ਕਿਸੇ ਕਾਨੂੰਨੀ ਲੜਾਈ ਤੋਂ ਬਿਨਾਂ ਹੀ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵਿਚਰ ਕੇ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਲੜਦੇ ਹਾਂ ਪਰ ਮੈਨੂੰ ਲੱਗਦਾ ਨਸ਼ਿਆਂ ਨੂੰ ਸਪੋਰਟ ਕਰ ਰਹੇ ਆ ਉਹਨਾਂ ਨੂੰ ਜਲਦੀ ਜਲਦੀ ਛੱਡ ਕੇ ਤੇ ਲੋਕਾਂ ਦੇ ਵਿੱਚ ਵਿਚਰ ਕੇ ਨਸ਼ਿਆਂ ਦੇ ਖਿਲਾਫ ਲੜਾਈ ਲੈਣ ਵਾਸਤੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸਰਕਾਰ ਨੂੰ ਅੱਜ ਖੁਸ਼ੀ ਦਾ ਮੌਲ ਜੀ ਇੱਕ ਬਾਬਾ ਬਸਤੇ ਕੋਲ ਬੱਚਾ ਬੜਾ ਵੱਡਾ ਇਮਤਿਹਾਨ ਸੀ ਅੰਮ੍ਰਿਤਪਾਲ ਵਾਸਤੇ ਇਹ ਜੀ ਇਹ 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 ਸਾਰੇ ਪੰਥ ਲਈ ਪੰਜਾਬ ਲਈ ਬਹੁਤ ਖੁਸ਼ੀ ਦੀ ਗੱਲ ਆ ਕਿ ਇਸ ਇਹ ਜਿਹੜੀ ਜੋ ਪੰਜਾਬ ਦੇ ਹਿੱਤ ਚ ਬੰਦੇ ਕੰਮ ਕਰ ਰਹੇ ਸੀ ਉਹਨਾਂ ਨੂੰ ਬਦਨਾਮ ਕਰਕੇ ਤੁਸੀਂ ਇਧਰ ਉਧਰ ਸਾਰੇ ਲੋਕਾਂ ਨੇ ਇਸ ਚ ਬਹੁਤ ਵੱਡੀ ਹਿੰਦੂਆਂ ਨੇ ਮੁਸਲਮਾਨਾਂ ਨੇ ਸਾਰਿਆਂ ਨੇ ਇਸ ਚ ਬੜਾ ਯੋਗਦਾਨ ਪਾਇਆ ਸੀ ਸਾਰਿਆਂ ਦੇ ਤਹਿ ਦਿਲ ਤੋਂ ਧੰਨਵਾਦੀ ਆ ਤੇ ਅੱਗੇ ਤੋਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਉਂਦੇ ਆ ਕਿ ਆਪਾਂ ਸਾਰੇ ਜਣੇ ਮਿਲ ਕੇ ਚੱਲਾਂਗੇ ਜਿੱਦਾਂ ਦੇ ਵਿਰੋਧੀ ਪਾਰਟੀਆਂ ਇਹੋ ਜੇ ਕਰੇ ਜੀ ਪੰਜਾਬ 'ਚ ਇਹ ਹੋ ਜੂਗੀ ਅੱਗ ਲੱਗ ਜੂਗੀ ਇਹੋ ਜੀਆਂ ਚੀਜ਼ਾਂ ਤੋਂ ਇਹ ਖੁਦ ਹੀ ਲਾਉਣਾ ਚਾਹੁੰਦੇ ਆ ਅੱਗ ਪਰ ਆਪਾਂ ਸਾਰੇ ਅੱਗ ਨੂੰ ਬੁਝਾਉਣ ਵਾਸਤੇ ਆਪਾਂ ਸਾਰੇ ਜਣੇ ਕੰ ਹਾਕਾ ਹਕੂਕ ਆ ਉਹਨਾਂ ਵਾਸਤੇ ਲੜਗੇ ਸਾਰੇ ਭਾਈਚਾਰੇ ਮਿਲ ਕੇ ਤੇ ਤਾਂ ਹੀ ਪੰਜਾਬ ਅੱਗੇ ਵੱਸ ਸਕਦਾ ਪਾਰਲੀਮੈਂਟ ਚ ਪਹਿਲੀ ਵਾਰ ਕਿ ਕਿਸੇ ਖਾਲਸਾ ਇੱਕ ਆਵਾਜ਼ ਉਠਾਏਗਾ ਹਾਂ ਜੀ ਹਾਂ ਜੀ ਬਹੁਤ بلند ਆਵਾਜ਼ ਠਾਉਣਗੇ ਜੀ ਜੋ ਪੰਜਾਬ ਨਾਲ ਧੱਕੇ ਹੋਏ ਆ ਜਾਂ ਪੰਜਾਬ ਨਾਲ ਬੇਇਨਸਾਫੀਆਂ ਹੋਈਆਂ ਉਹਦੇ ਵਾਸਤੇ ਪੂਰੀ ਜੁਰਤ ਨਾਲ ਉਹ ਗੱਲ ਕਰਨਗੇ ਤੇ ਉਹ ਕੰਮ ਵੀ ਕਰਨਗੇ ਜੀ ਬੰਦੀ ਸਿੰਘਾਂ ਦੀ ਬੇਅਦਬੀ ਦੇ ਜੋ ਮਸਲੇ ਆ ਸਾਡੇ ਉਹ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਨਸ਼ਿਆਂ ਦਾ ਬੰਦੀ ਬੰਦੀ ਸਿੰਘਾਂ ਦਾ ਬੇਅਦਬੀ ਦੇ ਮਾਮਲੇ ਜਿਹੜੇ ਇਹ ਜਿਹੜੇ ਸਾਡੇ ਇਹ ਪਹਿਲ ਦੇ ਆਧਾਰ ਤੇ ਮੇਰਾ ਨਾਮ ਸੁਖਚਾਨ ਸਿੰਘ ਹੈ ਮੈਂ ਅਮਰਪਾਲ ਸਿੰਘ ਦੇ ਚਾਚਾ ਜੀ ਕਿਸ ਤਰ੍ਹਾਂ ਮੌਲਿਕ ਕਰਦੇ ਵਿੱਚ 26 ਹਜ਼ਾਰ ਦਿੱਤੀ ਹੈ ਦੇਖੋ ਜੀ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਸੀਗੇ ਤੇ ਉਹਨਾਂ ਨੇ ਸਾਨੂੰ ਕਾਮਯਾਬੀ ਵੱਲ ਵਧ ਰਿਹਾ ਤੇ ਤੁਹਾਡਾ ਮੀਡੀਆ ਦਾ ਵੀ ਤੇ ਪੰਜਾਬ ਦੀਆਂ ਜਿਹੜੀਆਂ ਆਸ-ਪਾਸੇ ਤੋਂ ਮੈਂ ਜਿੰਨੀ ਆ ਸਕਦਾ ਹਾਂ ਦੇ ਕੋਈ ਪਹੁੰਚ ਲਈ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਖਾਸ ਕਰਕੇ ਜਿਹੜਾ ਖਡੂਰ ਸਾਹਿਬ ਹਲਕਾ ਦੇ ਜਿੰਨੇ ਵੀ ਸੂਝਵਾਨ ਵੋਟਰ ਸੀ ਸੰਤਾ ਨੇ ਜਿੰਨਾ ਸਹਿਯੋਗ ਦਿੱਤਾ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਅਸੀਂ ਉਹਨਾਂ ਦੇ ਬਹੁਤ ਰਿਣੀ ਆ ਕਿ ਉਹਨਾਂ ਨੇ ਸਰਕਾਰ ਨੇ ਕਈ ਤਰ੍ਹਾਂ ਦੀਆਂ ਦੁਨੀਆ ਪਾਰਟੀਆਂ ਦੇ ਹੱਥ ਕੰਡੇ ਪਨਾਈ ਪਰ ਉਹਨਾਂ ਨੇ ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਸੱਚ ਦੀ ਆਵਾਜ਼ ਦੀ ਜਿਹੜੀ ਆ ਉਹ ਪਛਾਣ ਕੀਤੀ ਆ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਸੱਚੇ ਪਾਸ਼ਾ ਜਿਹੜੀ ਆ ਇਹ ਲੀਡ ਵੱਧ ਹੀ ਜਾਏਗਾ ਜੇ ਸਮੇ ਤੋਂ ਪਹਿਲਾਂ ਕੁਝ ਨਹੀਂ ਕਹਿਣਾ ਚਾਹੁੰਦੇ ਪਰ ਵਾਈਗਰੂ ਦਾ ਕੋਲ ਰਾਸਰਾ ਸਾਨੂੰ ਲੱਗਦਾ ਗਿਆ ਜੀ ਚੰਗੀ ਜਿੱਤ ਲੈ ਕੇ ਤੇ ਜਿਹੜਾ ਅੱਗੇ ਵਧਾ